ਦੁੱਧ ਪੱਖੋਂ ਚੰਗੀਆਂ ਨੇ ਹੈਂ?
ਹਾਂ ਜੀ, ਦੁੱਧ ਪੱਖੋਂ ਪੂਰੀਆਂ ਚੰਗੀਆਂ, ਤਾਂ ਹੀ ਇਹ ਖਹਿੜਾ ਨਹੀਂ ਛੱਡਦੇ।
ਠੀਕ ਹੈ, ਤਾਂ ਹੀ ਨਹੀਂ ਵੇਚਦੇ ਹੈ?
ਨਹੀਂ ਜੀ, ਅਸੀਂ ਆਪਦੇ ਜਿਉਂਦੇ ਜਿਉਂਦੇ ਨਹੀਂ ਵੇਚਦੇ ਜੀ, ਤੇ ਮਗਰੋਂ ਕੋਈ ਵੇਚੀ ਜਾਵੇ।
ਇਹੀ ਜੱਟਾਂ ਦਾ ਕੰਮ ਦੀ, ਰੱਬਾਂ ਦਾ ਹੀ ਇਹਨਾਂ ਦਾ ਕੰਮ।
ਅੱਛਾ।
ਗੱਲ ਸੱਚ ਆ ਇਹ।
ਠੀਕ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਵਧੀਆ। ਮਾਲ ਪਸ਼ੂ ਸੈੱਟ ਆ ਬਾਈ ਸਾਰਿਆਂ ਦੇ। ਤੇ ਬਾਈ ਨਾਲ ਤਾਰੀ ਹੁੰਦਾ ਆਪਣੇ ਬਾਈ ਲਸਾੜੇ ਵਾਲਾ, ਜਿਹੜਾ ਆਪਾਂ ਨੂੰ ਪੁਰਾਣੇ ਬੰਦੇ ਨਾਲ ਮਿਲਾਉਂਦਾ। ਤੇ ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਬੁਟਾਰੀ ਦੇ ਵਿੱਚ ਪਹੁੰਚੇ ਆ ਤੇ ਇੱਥੇ ਬਾਈ ਅਮਰੀਕਾ ਗਾ, ਇਹ ਕਹਿੰਦੇ ਆਜੜੀ ਦਾ ਪੂਰਾ ਨਾਂ ਚੱਲਿਆ। ਤੇ ਇੱਧਰ ਬਾਈ ਟਿੱਬੇ ਤੇ ਚਾਰੀ ਜਾਂਦੇ ਨੇ ਮਾਲ। ਆਜੋ ਤੁਹਾਨੂੰ ਦਿਖਾਉਂਦੇ ਉਹਨਾਂ ਦਾ ਮਾਲ ਤੇ ਗੱਲਾਂ ਬਾਤਾਂ ਕਰਾਉਂਦੇ ਆ। ਉਹ ਖਾਤਰਿਆਂ ਨਾਲ ਹੀ ਖੇਡਦੇ, ਇੰਨੀਆਂ ਨੀਵੀਆਂ ਤਾਰਾਂ ਨੇ, ਫੇਰ ਵੀ ਬੱਕਰੀਆਂ ਇੱਥੇ ਚਾਰਦੇ ਨੇ। ਆਜੋ ਬਾਈ ਗਾਹਾਂ, ਤੁਹਾਨੂੰ ਦਿਖਾਉਂਦੇ ਆ ਹੁਣ ਮਾਲ ਉਹਨਾਂ ਦਾ। ਤੇ ਤਕਰੀਬਨ ਬਾਈ ਹੈਗੇ ਆ 45 40 ਨਾਗ ਨੇ ਬੱਕਰੀਆਂ ਟੌਪ ਦੀਆਂ। ਕੀ ਹਾਲ ਆ ਤਾਰੀ? ਲਓ ਬਾਈ, ਪਹਿਲਾਂ ਤੁਹਾਨੂੰ ਆਹ ਬੰਦੇ ਨਾਲ ਮਿਲਾਉਂਦੇ ਆਪਾਂ, ਬਾਈ ਤਾਰੀ ਨਾਲ।
ਹਾਂਜੀ।
ਇਹੀ ਬੰਦਾ ਹੈਗਾ ਜਿਹੜਾ ਆਪਾਂ ਨੂੰ ਪੁਰਾਣੇ ਆਜੜੀਆਂ ਨਾਲ ਮਿਲਾਉਂਦਾ, ਕਿਉਂਕਿ ਹੁਣ ਆਪਾਂ ਤਾਂ ਜਾਣਦੇ ਨਹੀਂ ਵੀ ਕਿਹੜੇ ਬੰਦਿਆਂ ਦਾ ਕਿਹੜੇ ਟਾਈਮ 'ਚ ਨਾਂ ਚੱਲਦਾ ਸੀ, ਹਨਾ?
ਨਹੀਂ ਨਹੀਂ, ਠੀਕ ਹੈ।
ਤਾਂ ਤਾਰੀ ਬਾਈ, ਆ ਪਹਿਲਾਂ ਅਮਰੀਕੇ ਬਾਈ ਬਾਰੇ ਤੂੰ ਹੀ ਦੱਸ ਵੀ ਇਹ ਕਿੰਨਾ ਕੁ ਨਾਂ ਚੱਲਦਾ ਸੀ ਇਹਦਾ ਬਾਈ ਦਾ?
ਬਾਈ, ਇਹ ਬੰਦੇ ਨੇ ਪੂਰਾ ਠਰਕ ਭੋਰਿਆ, ਉਹ ਜਾਣੇ ਜ਼ਿੰਦਗੀ 'ਚ ਐਨ ਦੇਖਿਆ ਜਾਣੀ ਪੂਰੀਆਂ ਵਧੀਆ ਬੱਕਰੀਆਂ ਰੱਖੀਆਂ ਨੇ ਜੱਟਾਂ ਨੇ, ਨਾਂ ਕਮਾਇਆ ਜਾਣੀ।
ਠੀਕ ਆ ਬਾਈ, ਜੱਟ ਜ਼ਿਮੀਂਦਾਰ ਨੇ।
ਜੱਟੀ ਦੇ, ਹਾਂ, ਜ਼ਿਮੀਂਦਾਰ ਜੱਟ ਨੇ।
ਠੀਕ ਆ।
ਇਹਨਾਂ ਦੇ ਜਾਣੀ ਪਿਓ ਨੂੰ ਵੀ ਸ਼ੌਂਕ ਸੀ, ਦਾਦੇ ਨੂੰ ਵੀ, ਹਾਂ, ਇਹਨਾਂ ਦੇ ਖਾਨਦਾਨੀ ਚ ਹੀ ਇਹਦੀ।
ਅੱਛਾ, ਬੱਕਰੀਆਂ।
ਇਹਨਾਂ ਨੇ ਪਿਆਰ ਨਹੀਂ ਕਰਿਆ ਨਾ ਜ਼ਮੀਨ ਦਾ ਕਾਹੇ ਦਾ, ਬੱਕਰੀਆਂ ਦੀ ਪਿਆਰ ਕਰਿਆ ਬੰਦੇ ਨੇ।
ਠੀਕ ਹੈ।
ਹਾਂ, ਜਾਣੀ ਇੰਨਾ ਪਿਆਰ ਸੀ ਇਹ ਬੰਦਿਆਂ ਦਾ, ਜਾਣੀ ਨਾਂ ਕਰਿਆ, ਬੱਕਰੀਆਂ ਵੀ ਵਧੀਆ ਰੱਖੀਆਂ ਨੇ, ਐਨ ਦੱਸਿਆ ਵੀ ਹਾਂ ਹੈਗੀਆਂ ਨੇ ਬੱਕਰੀਆਂ।
ਇਹਨਾਂ ਲਵੇ ਕਿਹੜੀ ਬਰੀਡ ਚੱਲਦੀ ਸੀ ਬਾਈ?
ਇਹਨਾਂ ਦੀ ਬੱਕਰੀਆਂ ਪਿਓਰ ਹੀ ਚੱਲੀ, ਇਹਨਾਂ ਦੇ ਬੱਕਰੀਆਂ ਅੰਬਰਸਰੋਂ ਵੀ ਲਿਆਂਦੇ ਇਹਨਾਂ ਦੇ।
ਅੱਛਾ, ਅੰਮ੍ਰਿਤਸਰੋਂ।
ਬੁੜੇ ਨੇ, ਹਾਂ, ਬਾਪ ਵੀ ਇਹਦਾ ਲਿਆਉਂਦਾ ਸੀ ਪਹਿਲਾਂ।
ਠੀਕ ਹੈ, ਜਿਵੇਂ ਉਹ ਬਾਈ ਚੂੜ ਵਾਲੀਆਂ ਬੱਕਰੀਆਂ।
ਹਾਂ, ਚੂੜ ਵਾਲੀਆਂ ਕੁਛ ਉਹ ਬੰਦੇ ਚੂੜ ਵਾਲੀਆਂ, ਫਿਰ ਇਹ ਗਾਹਾਂ ਰੱਬੂ ਵਾਲਿਆਂ ਦੀ ਗਾਹਾਂ ਦੀ ਗਾਹਾਂ ਫੋਕ ਪੈ ਗਏ। ਐਂ ਕ੍ਰਾਸ ਬਰੀਡ ਹੋਣ ਲੱਗ ਗਈ ਗਾਹਾਂ।
ਅੱਛਾ, ਵੀ ਐਂ ਇਹਨਾਂ ਲਵੇ।
ਹਾਂ ਹਾਂ, ਫਿਰ ਇਹ ਵਧੀਆ ਖਾਨਦਾਨੀ ਜਾਣੀ ਇਹਨਾਂ ਨੇ ਰੱਖੀਆਂ ਨੇ ਬੱਕਰੀਆਂ। ਐਂ ਨਹੀਂ ਰੱਖੀ ਵੀ ਲੰਡੀ ਬੁੱਚੀ ਉਹ ਲਵਾ ਲਈ, ਉਹ ਲਵਾ ਲਈ।
ਉਹ ਨਹੀਂ ਹੈ।
ਵਧੀਆ ਨਾਂ ਕਰਿਆ ਬੰਦੇ ਨੇ, ਹਾਂ, ਜਾਣੀ ਜ਼ਮੀਨ ਦਾ ਹੀ ਪਿਆਰ ਨਹੀਂ ਕਰਿਆ ਇਹ ਬੰਦੇ ਨੇ।
ਠੀਕ ਹੈ। ਤੇ ਆਜੋ ਬਾਈ, ਹੁਣ ਬਾਈ ਅਮਰੀਕੇ ਨਾਲ ਮਿਲਾਉਂਦੇ ਆ।
ਇਹ ਅਮਰੀਕਾ ਬਾਈ।
ਇਹ ਆ ਬਾਈ, ਬਾਈ ਦਾ ਨਾਂ ਹੈ, ਇਹਦਾ ਅਮਰੀਕਾ ਨਾਂ ਹੈਗਾ ਤੇ ਇੱਕ ਇਹਦਾ ਬੜਾ ਭਾਈ ਸੀ ਭੋਲਾ।
ਭੋਲਾ।
ਭੋਲਾ ਉਹ ਹੈ ਨਹੀਂ ਹੁਣ? ਹੈਗਾ ਹੈਗਾ।
ਹਾਂ, ਘਰੇ ਆ।
ਘਰੇ ਆ। ਤੁਸੀਂ ਚਾਰਦੇ ਹੋ ਬੱਕਰੀਆਂ, ਹੈ ਜੀ?
ਹਾਂਜੀ।
ਠੀਕ ਆ। ਤੇ ਬਾਈ, ਬੱਕਰੀਆਂ ਦਾ ਸ਼ੌਂਕ ਤੁਹਾਡੇ ਦਾਦੇ ਨੂੰ ਸੀਗਾ?
ਹਾਂ ਜੀ, ਸਾਡੀ ਤੀਜੀ ਪੀੜ੍ਹੀ ਚ ਆ ਗਈਆਂ।
ਤੀਜੀ ਪੀੜ੍ਹੀ ਚ ਆ ਗਈਆਂ।
ਦਾਦੇ ਨੂੰ ਵੀ, ਫੇਰ ਸਾਡੇ ਪਿਓ ਨੂੰ, ਫੇਰ ਸਾਨੂੰ, ਹੁਣ ਉਦੋਂ ਮਗਰੋਂ ਮੁੰਡਾ ਜੀ।
ਅੱਛਾ, ਮੁੰਡਾ।
ਹਾਂ।
ਮੁੰਡਾ ਵੀ ਇਹ ਚਾਰਦਾ ਬੱਕਰੀਆਂ?
ਮੁੰਡਾ ਚਾਰਦਾ ਜੀ।
ਨਹੀਂ ਬਈ, ਅੱਜ ਕੱਲ੍ਹ ਦੇ ਮੁੰਡੇ ਚਾਰਦੇ ਨਹੀਂ, ਜਿਨ੍ਹਾਂ ਦੇ ਬੱਕਰੀਆਂ ਨੇ ਉਹਨਾਂ ਦੇ ਮੁੰਡੇ ਵੀ ਨਹੀਂ ਚਾਰਦੇ ਨਾ ਤਾਰੀ।
ਚਾਰਦਾ ਜੀ ਮੁੰਡਾ।
ਤੇ ਕਿੰਨੀਆਂ ਕੁ ਬੱਕਰੀਆਂ ਨੇ ਜੀ ਆਹ ਆਪਣੇ ਲਵੇ?
ਬੱਕਰੀਆਂ ਹੈਗੀਆਂ 40 45।
40 45।
ਹਾਂ ਜੀ।
ਸ਼ੁਰੂ ਤੋਂ ਹੀ ਇੰਨੀਆਂ ਰੱਖੀਆਂ ਨੇ?
ਹਾਂ ਜੀ, ਹਾਂ।
ਇਹ ਤੁਹਾਡੇ ਦਾਦੇ ਨੇ ਬੱਕਰੀਆਂ ਉੱਧਰੋਂ ਅੰਮ੍ਰਿਤਸਰੋਂ ਲਿਆਂਦੀਆਂ ਸੀ?
ਅੰਬਰਸਰੋਂ ਲਿਆਂਦੀਆਂ ਸੀ।
ਠੀਕ ਆ, ਪਤਾ ਕੁਛ ਕਿੱਥੋਂ, ਕਿਹੜੇ ਘਰੋਂ ਆਈਆਂ ਸੀਗੀਆਂ?
ਹਾਂ ਹਾਂ, ਚੂੜ ਕੋਲੋਂ ਆਈਆਂ ਸੀ।
ਚੂੜ ਕੋਲੋਂ, ਹੈ?
ਹਾਂ ਜੀ। ਲੁਧਿਆਣੇ ਰਹਿੰਦਾ ਸੀ ਇਹ ਚੂੜ।
ਲੁਧਿਆਣੇ ਬਈ ਦੁੱਧ ਪਾਉਣ ਆਉਂਦਾ ਸੀ ਕਹਿੰਦੇ,
ਦੁੱਧ ਪਾਉਣ ਆਉਂਦਾ ਸੀ ਉਹ।
ਵੀ ਉੱਥੋਂ ਮੰਨ ਕੇ ਚੱਲੋ ਲਿਹਾਜ਼ ਲਿਹੂਜ ਪੈ ਗਈ।
ਉੱਥੋਂ ਸਾਡਾ ਬੁੜਾ ਲੈ ਕੇ ਆਇਆ ਸੀ।
ਠੀਕ ਹੈ।
ਉਹੀ ਚੱਲੀਆਂ ਆਉਂਦੀਆਂ ਨੇ, ਅਸੀਂ ਬਦਲੀਆਂ ਨਹੀਂ ਹੈਗੀਆਂ।
ਬਦਲੀਆਂ ਨਹੀਂ ਹੈ?
ਹਾਂ ਜੀ, ਉਹੀ ਬੱਕਰੀਆਂ ਨੇ ਪਹਿਲੀਆਂ।
ਉਹੀ ਰਵਾ ਚੱਲੀ ਆਉਂਦਾ ਹੈ ਚੂੜ ਵਾਲਾ।
ਹਾਂ ਹਾਂ, ਉਹੀ ਅਸੀਂ ਉਹਨਾਂ ਦੀਆਂ ਪੱਠਾਂ ਪੁੱਠਾਂ ਪਾਲੀ ਜਾਂਦੇ ਹਾਂ।
ਤੇ ਜਿਵੇਂ ਜੀ ਆਪਾਂ ਹੋਰ ਦੀਆਂ ਵੀਡੀਓ ਬਣਾਈਆਂ ਨੇ ਨਾ, ਤਾਂ ਉਹ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਚੂੜ ਵਾਲੀਆਂ ਬੱਕਰੀਆਂ ਨੇ ਵੀ ਉਹਨਾਂ ਦਾ ਰਵਾ ਜਿਹੜਾ ਵੀ ਲੰਮਾ ਟਾਈਮ ਦੁੱਧ ਦਿੰਦਾ।
ਹਾਂਜੀ ਹਾਂਜੀ ਹਾਂਜੀ, ਉਹ ਲੰਬੇ ਟਾਈਮ ਦਿੰਦੀਆਂ ਦੁੱਧ, ਇਹ ਤਾਂ ਸੂਣ ਤੱਕੇ ਦੇਈ ਜਾਂਦੀਆਂ ਨੇ ਜੀ।
ਸੂਣ ਤੇ ਦੇਈ ਜਾਂਦੇ ਨੇ ਹੈ।
ਹਾਂਜੀ ਹਾਂ,
ਠੀਕ ਹੈ। ਤੇ ਆਹ ਬੱਕਰੀਆਂ ਕਿਹੜੇ ਘਰ ਚੋਂ ਨੇਗੀਆਂ?
ਇਹ ਉਹਨਾਂ 'ਚ ਹੀ ਨੇ ਜੀ ਬੱਕਰੀਆਂ।
ਅੱਛਾ, ਉਹਨਾਂ ਚੋਂ ਹੀ ਨੇ।
ਹਾਂ ਜੀ, ਉਹੀ ਬੱਕਰੀਆਂ।
ਬੋਕ ਕੋਈ ਬਦਲ ਲਿਆ ਸੀਗਾ ਵਿੱਚੋਂ?
ਨਹੀਂ, ਅਸੀਂ ਬਦਲਿਆ ਨਹੀਂ ਜੀ, ਉਹੀ ਛੱਡੀਆਂ ਨੇ ਇਹਦੇ ਵਿੱਚੋਂ ਹੀ।
ਵਿੱਚੋਂ ਹੀ ਇਹ ਉਹਨਾਂ ਵਿੱਚੋਂ ਹੀ ਨਿਕਲੀ ਜਾਂਦੇ ਨੇ ਰੰਗ ਹੈ।
ਉਹਨਾਂ, ਹਾਂਜੀ, ਉਹੀ ਨਿਕਲੀ ਨੇ, ਲਾਲ ਡੱਬੀ ਕੋਈ ਆਹ ਬੱਗੀ ਡੱਬੀ ਜੀ ਬਣ ਗਈ, ਉਹੀ ਨੇ ਪਹਿਲੀਆਂ ਬੱਕਰੀਆਂ।
ਪਹਿਲੀਆਂ ਬੱਕਰੀਆਂ ਹੈ।
ਹਾਂਜੀ
ਆ ਜਾ ਆਪਾਂ ਉਧਰ ਨੂੰ ਚੱਲੀਏ, ਕਾਲੀਆਂ ਬੱਕਰੀਆਂ ਕਿੰਨੀ।
ਹਾਂ, ਕਾਲੀਆਂ ਦਿਖਾਉਣੇ ਆ।
ਠੀਕ ਆ। ਆਹ ਮੇਮਣੀ ਫੜੀ ਬਈ।
ਮੇਮਣੀ ਹੋਰ ਫੜ ਲੈਂਦੇ ਆ।
ਆਹ ਮੇਮਣੀ ਆ ਬੜੀ।
ਆਹ ਛੋਟੀ ਕਾ ਫੜੀ, ਲੈ ਫੜ ਗੋਪੀ ਫੜ।
ਇਹ ਕਿਹੜਿਆਂ ਚੋਂ? ਇਹ ਵੀ ਉਹਨਾਂ ਚੋਂ ਹੀ ਆ?
ਇਹ ਵੀ ਉਹੀ ਰਵਾ ਜੀ, ਇੱਕ ਹੀ ਰੱਖਿਆ, ਬਦਲਿਆ ਨਹੀਂ ਤੁਹਾਨੂੰ ਦੱਸਿਆ ਜੀ।
ਅੱਛਾ, ਬਦਲਿਆ ਨਹੀਂ ਹੈਗਾ ਹੈ। ਲਓ ਬਾਈ, ਮੇਮਣੀ ਦੇਖ ਲਓ ਬਾਈਆਂ ਲਵੇ ਵੀ ਚੰਗੀ ਆ।
ਕਾਲੀ ਬੱਕਰੀ ਦਿਖਾਉਣੇ ਆ ਤੁਹਾਨੂੰ ਉਹਨਾਂ ਚੋਂ ਦੇ।
ਦੇਖੋ
ਤੇ ਬੜੀ ਕਿੱਧਰ ਗਈ?
ਤੇ ਬਾਈ ਫਿਰ ਬੱਕਰੀਆਂ ਚੈੱਕ ਕਰ ਲਓ ਯਾਰ, ਤੁਹਾਨੂੰ ਬੱਕਰੀਆਂ ਚੈੱਕ ਕਰਾਉਂਦੇ ਆ।
ਬੜੀ ਕਾਲੀ ਵਾਲੀ ਬੱਕਰੀ ਕਿੱਥੇ?
ਆਹ ਦੇਖੋ ਬੱਕਰੀ ਦਾ ਮੂੰਹ ਮੱਥਾ ਤੇ ਕੰਨ, ਤੇ ਸਾਰੀਆਂ ਬੱਕਰੀਆਂ ਇੱਕੋ ਨਕਸ਼ੇ ਦੀਆਂ ਨੇ ਬਾਈਆਂ ਲਵੇ ਜਿੰਨੀਆਂ ਹੈਗੀਆਂ।
ਇੱਕ ਥਾਂ ਵਾਲੀ ਕਾਲੀ ਬੱਕਰੀ ਇੱਕ ਥਾਂ ਕਿੱਧਰ ਵਾਲੀ ਉਹ ਇਹ ਥਾਣ ਜੀ।
ਆਹ ਦੇਖੋ, ਆਹ ਖੜੀਆਂ ਨੇ ਇੱਧਰ ਕਾਲੀਆਂ, ਸਾਹ ਕਾਲੀਆਂ ਬੱਕਰੀਆਂ, ਤੇ ਵਿੱਚ ਬਾਈਆਂ ਨੇ ਰੰਗਦਾਰ ਕਰ ਲਈਆਂ ਕੁਛ।
ਇੱਕ ਨਿੰਮੋ ਜੀ ਫੜ ਲਿਆ,
ਇਹ ਕਹਿੰਦੇ ਵੀ ਇਹਨਾਂ 'ਚ ਹੀ ਨਿਕਲੀਆਂ ਨੇ ਇਹ ਵੀ, ਕੋਈ ਐਂ ਨਹੀਂ ਵੀ ਅਸੀਂ ਬਾਹਰੋਂ ਬੱਕਰਾ ਪਾਇਆਗਾ।
ਨਿੰਮੋ ਜੀ ਫੜ ਲਿਆ ਇੱਥੋਂ। ਕਿੱਥੇ ਆ?
ਸਾਰੇ
ਕਿੱਧਰ?
ਬਾਈ ਮੂੰਹ ਮੱਥਾ ਇੱਕੋ ਹੀ ਆ ਨਾ ਸਾਰਿਆਂ ਦਾ?
ਹਾਂਜੀ ਹਾਂ, ਉਹ ਫੜ ਕੇ ਲਿਆ ਗੋਪੀ।
ਅੱਛਾ, ਇਹ ਫੜ ਲਿਆ ਬਾਈ ਬੱਕਰੀਆਂ ਤੇ।
ਆਹ ਉਹੀ ਨੇ ਜੀ ਬੱਕਰੀਆਂ ਪਿਓਰ।
ਅੱਛਾ, ਪਿਓਰ।
ਹਾਂਜੀ
ਤਾਰੀ ਐਡਾ ਐਡਾ ਕੀ ਕੱਦ ਹੁੰਦਾ ਸੀ ਉਹਨਾਂ ਦਾ?
ਹਾਂਜੀ ਹਾਂ, ਉਹਦੇ ਆਉਂਦੀ ਜਮੀ ਉਹਨਾਂ ਦੇ ਵਿੱਚੋਂ ਸਿੱਧੀ ਚੱਲੀ ਆਉਂਦੀਆਂ ਨੇ ਜੀ।
ਅੱਛਾ, ਠੀਕ ਹੈ।
ਅਸੀਂ ਬਦਲੀਆਂ ਨਹੀਂ ਹੈਗੀਆਂ, ਅਸੀਂ ਤਾਂ ਉਹੀ ਰੱਖੀ ਆਉਂਦੇ ਆ ਪਹਿਲਾਂ ਦੀ, ਉਹਨਾਂ ਦੇ ਬੱਚੇ ਬੁੱਚੇ ਪਾਲੀ ਜਾਂਦੇ ਆ।
ਅੱਛਾ, ਆ ਸਿੰਗੀ ਵੀ ਐ ਨਾਲ ਹੀ ਮੋੜਦੇ ਨੇ ਕੰਨਾਂ ਕੋਲ ਦੀ ਹਨਾ।
ਹਾਂਜੀ ਹਾਂ ਹਾਂ, ਸਿੰਗੀ ਨਾਲ ਹੀ ਮੋੜਦੀਆਂ ਨੇ। ਆਹ ਦੇ ਆਹ ਵੀ ਇਹਨਾਂ ਦੀ ਨੇ।
ਤੇ ਆਹ ਦੇਖ ਲਓ ਬਾਈ।
ਆਹ ਇਹ ਚੀਜ਼ਾਂ ਨੇ ਜੀ।
ਅੱਛਾ, ਇਹ ਪਤਲੇ ਪਿੰਡੇ ਦੀਆਂ ਨੇ।
ਹਾਂਜੀ ਹਾਂ, ਦੁੱਧ ਬਥੇਰਾ ਦਿੰਦੀਆਂ ਨੇ, ਦੇਖਣ ਨੂੰ ਇਹੋ ਜਿਹੀਆਂ ਲੱਗਦੀਆਂ ਨੇ ਇਹ।
ਅੱਛਾ, ਦੁੱਧ ਬਥੇਰਾ ਦਿੰਦੇ।
ਹਾਂ ਹਾਂਜੀ ਹਾਂ,
ਜਿਵੇਂ ਉਹ ਕਹਿੰਦਾ ਸੀ ਦਰਸ਼ਨ ਹਨਾ ਆਪਾਂ ਨੂੰ ਵੀ ਕਹਿੰਦਾ।
ਦੇਖਣ ਨੂੰ ਹੀ ਲੱਗਦੀਆਂ ਨੇ ਇਹ ਵੀ ਇੱਕ।
ਅੱਛਾ, ਤੇ ਉਹ ਤਾਂ ਦੁੱਧ ਨੂੰ ਚੰਗੀਆਂ ਨੇ ਹਨਾ ਬਈ।
ਇਹਨਾਂ ਨੂੰ ਕੋਈ ਨਿੰਦ ਨਹੀਂ ਸਕਦਾ ਜੀ। ਹਾਂਜੀ ਹਾਂ,
ਉਹ ਲਿੱਸੀਆਂ ਰਹਿਣਗੀਆਂ ਪਰ ਦੁੱਧ ਚੰਗਾ ਦੇਣਗੀਆਂ।
ਲਿੱਛੀਆਂ ਰਹਿੰਦੀਆਂ ਕੁਛ ਮੀਂਹ ਨੇ ਮਾਰ ਲਈਆਂ ਜੀ ਹੁਣ ਆਹ ਮੀਂਹ ਬਾਲਾ ਪੈ ਗਿਆ, ਬੱਕਰੀਆਂ ਭੁੱਖੀਆਂ ਰਹਿ ਗਈਆਂ ਦੋ ਤਿੰਨ ਦਿਨ।
ਹਾਂ, ਮੀਂਹ ਬਹੁਤ ਪੈ ਗਿਆ ਨਾ। ਠੀਕ ਹੈ।
ਹੁਣ ਇਕੱਲੇ ਦਾਣੇ ਦੂਣੇ ਨਾਲ ਕੀ ਬਣਦਾ।
ਹਾਂ, ਇਕੱਲੇ ਦਾਣੇ ਨੇ ਨਾ ਹੁਣ ਤਾਂ।
ਹਾਂ, ਬਾਹਰ ਹੀ ਰੱਖੀਆਂ ਨੇ ਦੋ ਤਿੰਨ ਦਿਨ ਦੀਆਂ ਨਾ।
ਅੱਛਾ,
ਉਹ ਸੈਲਰ ਆ ਉੱਥੇ ਰੱਖੀਆਂ ਨੇ, ਉਹ ਸੈਲਰ 'ਚ ਹੀ ਨੇ ਤਿੰਨ ਚਾਰ ਦਿਨ ਦੀਆਂ।
ਠੀਕ ਹੈ। ਇੱਕ ਬਾਈ ਆਹ ਨਾਗਰਾ ਜਿਹਾ ਡੱਬਾ ਮੇਮਣਾ ਸੀ ਤੁਹਾਡੇ ਲਵੇ, ਉਹ ਦਿਖਾਈ।
ਹਾਂ ਤੇ ਆਹ ਵੀ ਹੁਣ ਡੱਬਾ ਮੇਮਣਾ।
ਹਾਂ ਹਾਂ ਹਾਂ, ਆਹ ਦੇਖੋ ਬਾਈ ਪੱਠਾਂ। ਇਹ ਡੱਬੀਆਂ ਵੀ ਇਹਨਾਂ ਚੋਂ ਹੀ ਆ ਗਈਆਂ ਹੈ?
ਆਹ ਡੱਬੀਆਂ ਆਹੀ ਇੱਕ ਨੇ ਜੀ ਇਹ, ਅਸੀਂ ਨਹੀਂ ਕੋਈ ਬਦਲੀ ਨਾ ਅਸੀਂ ਕਦੇ ਲਿਆਂਦੀ ਆ, ਹੁਣ ਕੋਈ ਬਹੁਤ ਸਾਲ ਹੋ ਗਏ ਪਹਿਲਾਂ ਤੇ ਇਹ ਫੇਰ ਵੀ ਅਸੀਂ ਬੱਚੇ ਇਹਨਾਂ ਦੀ ਪਾਲਦੇ ਸੀ।
ਇੱਕ ਹੀ ਘਰ ਦੀਆਂ ਨੇ ਹੈ। ਅੱਛਾ,
ਹਾਂ ਮੇਮਣਾ ਹੀ ਨੇ।
ਠੀਕ ਹੈ। ਇਹ ਰੱਖਿਆ ਮਾਲ ਚ ਹੁਣ?
ਆਹ
ਮੇਮਣੇ ਬਾਈ ਵਾਹਵਾ ਰੱਖੀ ਖੜੇ ਮੈਨੂੰ ਲੱਗਦਾ।
ਹਾਂ ਜੀ ਹਾਂ, ਵੇਚੇ ਨਹੀਂ ਹਲੇ ਅਸੀਂ, ਵਿੱਚ ਹੀ ਨਹੀਂ।
ਵੇਚੇ ਨਹੀਂ ਹੈਗੇ? ਅੱਛਾ, ਇਹਨਾਂ ਚੋਂ ਵੇਚ ਵੀ ਦੇਵੋਗੇ?
ਹਾਂ, ਆਹ ਕੰਜ ਆਈ ਇਹਨਾਂ 'ਚ।
ਹੈਂ?
ਨਹੀਂ ਜੀ, ਵੇਚਦੇ ਨਹੀਂ ਅਸੀਂ ਹੈਗੇ, ਬਸ ਸ਼ੌਂਕੀਆ ਤੌਰ ਤੇ ਰੱਖੀਆਂ ਨੇ ਇੱਦਾਂ।
ਅੱਛਾ।
ਕੱਢ ਕੁੱਢ ਕੇ ਵੇਚ ਦਿੰਦੇ ਆ।
ਇਹ ਨਾਗਰੀ ਜੀ ਆ ਗਈ ਹੈ ਨਾ?
ਹਾਂ, ਇਹਦਾ ਕੰਜ ਆ ਜੀ।
ਕੰਜ ਆ ਇਹ?
ਹਾਂ ਜੀ।
ਅੱਛਾ, ਠੀਕ ਹੈ। ਬੱਕਰੀ ਸੋਹਣੀ। ਇੱਕ ਉਹ ਆ ਯਾਰ ਡੱਬਾ ਮੇਮਣਾ ਤੁਹਾਡੇ ਲਵੇ।
ਡੱਬਾ ਚਿੱਟਾ ਜਮਾਂ ਹੀ?
ਚਿੱਟਾ। ਨਾ ਨਾ, ਚਿੱਟਾ ਨਹੀਂ, ਐਵੇਂ ਜਿਵੇਂ ਆਹ।
ਕੱਢ ਹੈਗੀ, ਹੈਗੀ ਸੱਚ ਆ, ਉਹ
ਇਹ ਹਾਂ ਜਿਹਾ ਛੋਟੀ ਪੱਠ ਫਿਰਦੀ ਆ।
ਹੈਗੀ, ਹੈਗੀ, ਹੈਗੀ।
ਇਹ ਨਹੀਂ, ਇੱਕ ਹੋਰ। ਲਓ ਵੀ ਪੱਠਾਂ ਦੇਖੋ ਬਈ, ਮੂੰਹ ਦੇਖੋ ਇਹਨਾਂ ਦੇ ਤੁਸੀਂ, ਫੇਸ ਕੁਆਲਿਟੀ ਟੌਪ ਤੇ ਆ ਜਮਾ ਬਈ ਇਹਦੀ। ਬਾਈ ਕੱਦ ਫਿਰ ਇੰਨਾ ਕੀ ਰੱਖਦੇ ਨੇ, ਹੈਂ?
ਹਾਂ ਵੀਰੇ, ਕੱਦ ਆ ਉਹ ਆਂਦੇ ਤਾਂ ਚਾਹੇ ਕਰਾ ਵੀ ਲੈ ਇਹਨਾਂ ਦਾ।
ਅੱਛਾ।
ਨਿਆਣੀ ਲਵਾ ਦਿੰਦੇ ਆ।
ਨਿਆਣੀ ਲਵਾ ਦਿੰਦੇ ਆ, ਹੈਂ?
ਕੱਦ ਤਾਂ ਇਹਨਾਂ ਦਾ ਜਿੰਨਾ ਮਰਜ਼ੀ ਕਰਾ ਲੈ।
ਇਹ ਦੇਖੋ ਬਾਈ, ਬਾਹਲਾ ਮਾਲ ਸਾਂਭਣਾ ਥੋੜਾ ਜਿਹਾ ਔਖਾ ਹੋ ਜਾਂਦਾ, ਹੋ ਫਿਰਦਾ ਬਾਈ। ਆ ਲਿਆ ਬਾਈ। ਬਾ ਇੱਥੇ ਖੜਾ ਲਾ। ਇਹ ਵੀ ਘਰ ਦਾ ਹੈ ਜੀ?
ਘਰ ਦਾ, ਘਰ ਦਾ ਇਹਨਾਂ ਜੀ।
ਠੀਕ ਹੈ, ਕੁਆਲਿਟੀ ਚੰਗੀ ਆ ਬਾਈ ਇਹਦੀ।
ਹਾਂਜੀ।
ਇਹ ਕਿਹੜੀ ਬੱਕਰੀ ਦਾ?
ਆਹ ਬੱਗੀ ਦਾ ਜੀ।
ਅੱਛਾ।
ਜਿਹੜੀ ਪਹਿਲਾਂ ਫੜੀ ਤੀ ਆਪਾਂ।
ਉਹਦਾ ਗਾ, ਹੈਂ?
ਹਾਂਜੀ ਹਾਂ।
ਠੀਕ ਆ। ਫਿਰ ਉਹ ਇੰਨਾ ਮਾਲ ਬਾਈ ਚਾਰ ਪੰਜ ਜਾਣੇ ਚਾਰਦੇ ਹੋ, ਹੈਂ?
ਹਾਂਜੀ ਹਾਂ। ਇਹ ਵਿੱਚ ਪਿੰਡੋਂ ਮੁੰਡਾ ਜੀ ਇੱਕ ਜੱਗੇ ਦਾ।
ਅੱਛਾ।
ਉਹ ਖੜਾ।
ਵਿੱਚ ਉਹਦਾ ਮਾਲ ਆ, ਹੈਂ ਬਾਈ ਦਾ?
ਹਾਂਜੀ ਹਾਂ।
ਵੀ ਦੋ ਘਰਾਂ ਦਾ?
ਦੋ ਘਰਾਂ ਦਾ ਜੀ।
ਅੱਛਾ।
ਇਹ ਆ ਚਾਚਾ ਹੀ ਆ। ਅੱਛਾ, ਇਹ ਮੁੰਡੇ ਦਾ।
ਠੀਕ ਹੈ। ਘਰੇ ਖੁਰਾਕ ਕਿੰਨੀ ਕੁ ਪਾਉਂਦੇ ਹੋ ਬਾਈ?
ਹੈਂ?
ਘਰੇ ਖੁਰਾਕ ਮਹਾਂ ਕਿੰਨੀ ਕੁ ਪਾਉਂਦੇ ਹੋ ਇਹਨਾਂ ਨੂੰ ਫਿਰ ਹੁਣ?
ਘਰੇ ਤੇ ਗਵਾਰਾ ਗਵੂਰੀ ਪਾਉਂਦੇ ਆ ਜੀ ਅਸੀਂ ਲਿਆ ਕੇ।
ਅੱਛਾ।
ਜਾਂ ਦਾਣੇ ਦੂਣੇ ਪਾਉਂਦੇ ਆ।
ਠੀਕ ਆ। ਮੈਂ ਬਾਹਰਲੀ ਚਰਾਈ ਤੀ ਆ ਹੁਣ?
ਬਾਹਰਲੀ ਚਰਾਈ ਦੀ ਨੇ।
ਇਹ ਦਰਖਤ ਦਰੁਖਤ ਪਾਈ ਜਾਂਦੇ ਵੱਢ ਕੇ।
ਦਰਖਤ ਪਾਉਂਦੇ ਆ, ਡੇਕਾਂ ਡੂਕਾਂ ਜੀ। ਇਹ ਹੁਣ ਮੀਂਹ ਕਰਕੇ ਆ ਹੋ ਗਿਆ, ਹੁਣ 4-5 ਦਿਨ ਤਾਂ ਹੋ ਗਏ।
ਫਿਰ
ਝੜੀ ਨੇ ਮਾਰ ਲਿਆ।
ਝੜ ਲੱਗੇ ਨੇ।
ਝੜ ਲੰਬਾ ਲੱਗ।
ਹਾਂ।
ਠੀਕ ਹੈ। ਤੇ ਤਾਰੀ, ਜਦੋਂ ਫਿਰ ਬਾਈ ਦਾ ਨਾਂ ਪੂਰਾ ਚੱਲਦਾ ਸੀ?
ਪੂਰਾ ਨਾਂ
ਤੇ ਫਿਰ ਕਿਵੇਂ ਬੱਕਰੀਆਂ ਬੁੱਕਰੀਆਂ?
ਬੱਕਰੀਆਂ ਪੂਰੀਆਂ ਵਧੀਆ ਹੁੰਦੀਆਂ ਸੀ, ਨਾਂ ਚੱਲਦਾ ਸੀ, ਬੱਕਰੀਆਂ ਦਾ ਡੋਕਾ ਬਹੁਤ ਸੀ, ਬੱਕਰੀਆਂ ਦੇ ਨਿੰਦਣ ਨਹੀਂ ਸੀ ਬੱਕਰੀਆਂ।
ਅੱਛਾ, ਦੁੱਧ ਦੱਧ ਚੰਗਾ ਸੀ।
ਅੜਦਾ ਦੀ, ਹਾਂ, ਅੜਦੀਆਂ ਦੀ ਬੱਕਰੀਆਂ ਦਾ।
ਬੱਕਰੀਆਂ ਸੂਈਆਂ ਤੇ ਆ ਜਾਇਓ ਤੁਸੀਂ, ਤੁਹਾਨੂੰ ਦਿਖਾਵਾਂਗੇ ਸੂ ਪਈਆਂ ਜਦੋਂ।
ਅੱਛਾ।
ਖੈਂਦੀਆਂ ਦੀ ਬੱਕਰੀਆਂ।
ਹਾਂ, ਫੇਰ ਦੇਖਿਓ।
ਮੁਕਾਬਲੇ ਕਰੇ ਨੇ ਬੰਦਿਆਂ ਨਾਲ, ਵਧੀਆ ਨਾਲ ਖੈਂਦੀਆਂ।
ਠੀਕ ਹੈ।
ਚਲੋ ਤਾਂ ਬੁੜੇ ਹੋ ਗਏ ਕਹੂੰ ਵੀ।
ਫਿਰ ਉਦੋਂ ਵੇਚੀਆਂ ਬੂਚੀਆਂ ਨਹੀਂ ਬੱਕਰੀਆਂ ਕਿ ਰੱਖੀ?
ਨਹੀਂ, ਅਸੀਂ ਘੱਟ ਹੀ ਵੇਚੀਆਂ ਨੇ ਜੀ ਪਹਿਲਾਂ ਤੇ।
ਵੇਚਣ ਦਿੰਦਾ ਇਹਨਾਂ ਦਾ ਕਿਸੇ ਨੂੰ।
ਬੁੜਿਆਂ ਨਹੀਂ ਵੇਚਣ ਦਿੰਦੇ।
ਹਾਂ ਜੀ, ਆਣਾ ਵੀ ਇੱਕ ਅੱਧੀ ਇਹ ਤਾਰੀ ਤੂਰੀ ਵਰਗਾ ਲੈ ਗਏ, ਇਹ ਲੈ ਗਿਆ ਹੁਣ ਇੱਕ।
ਹਾਂ।
ਆਈਂ ਅਸੀਂ ਵੇਚ ਧੱਕਾ ਧੁੱਕਾ ਕਰਕੇ ਲੈ ਗਿਆ, ਲੈ ਗਿਆ, ਨਹੀਂ, ਨਹੀਂ ਵੇਚਦੇ।
ਉਹ ਨਹੀਂ ਦਿੰਦੇ?
ਨਹੀਂ।
ਉਹ ਨਹੀਂ ਕਿਤੇ ਵੇਚੀਆਂ। ਠੀਕ ਹੈ। ਇਹ ਬੱਕਰੀਆਂ ਬਸ ਐਂ ਚਰ ਜਾਂਦੀਆਂ ਨੇ, ਹੈਂ?
ਸਾਡੇ ਮੁੰਡੇ ਨੂੰ ਵੀ ਸ਼ੌਂਕ ਆ ਜੀ, ਇੰਨਾ ਹੀ ਆ। ਮੁੰਡਾ ਹੀ ਆਉਂਦਾ ਹੁਣ ਵੱਧ।
ਅੱਛਾ, ਬੱਕਰੀਆਂ ਤੇ।
ਹਾਂਜੀ, ਹਾਂ।
ਠੀਕ ਹੈ।
ਗਾਂਹ ਲੈਣ ਚੱਲ ਪਈ।
ਲੈਣ ਚੱਲ ਤੁਹਾਡੇ ਦਾਦੇ ਦਾ ਕੀ ਨਾਂ ਸੀ ਜੀ?
ਪਈ ਆ ਵਧੀਆ ਲੈਣ।
ਦਾਦੇ ਦਾ ਮੋਦਨ ਜੀ, ਪਿਓ ਦਾ ਨਾਂ ਸੰਤ ਸਿੰਘ।
ਠੀਕ ਹੈ। ਤੇ ਉਹ ਜਾਣਦੇ ਤੁਹਾਨੂੰ ਜ਼ਿਆਦੇ ਨੇ, ਹੈਂ?
ਅਮਰੀਕਾ ਦਾ ਨਾਂ ਵੱਧ, ਸੰਤ ਦਾ ਵੀ ਨਾਂ ਵੱਧ ਚੱਲਿਆ, ਬੁੜੇ ਦਾ ਜਾਣਦੇ ਪਹਿਲੇ ਤਾਂ, ਬੁੜੇ ਦਾ ਗੱਲਾਂ ਅਸੀਂ ਤਾਂ ਕਰ ਤੋਂ ਪਤਾ ਜਿਨ੍ਹਾਂ ਨੂੰ ਪਤਾ।
ਠੀਕ ਹੈ।
ਸਭ ਜਾਣਦੇ ਨੇ ਜੀ ਬੱਕਰੀਆਂ ਵਾਲੇ, ਕੋਈ ਇਹੋ ਜਿਹੀ ਗੱਲ ਨਹੀਂ।
ਸੰਤ ਦਾ ਚੱਲਿਆ ਵਧੀਆ ਨਾਂ।
ਅੱਛਾ, ਅੱਛਾ।
ਹਾਂ, ਅਗਲਾ ਕਹਿੰਦਾ ਯਾਰ ਬੱਕਰੀ ਅਮਰੀਕਾ ਦੀ ਦੇਖਦਾ ਸੀ, ਅਗਲਾ ਪੁੱਛਦਾ ਯਾਰ, ਦੂਏ ਬੰਦੇ ਤੋਂ ਪਤਾ ਲੱਗਦਾ। ਚਲ ਹੁਣ ਤਾਂ ਬੁੜੇ ਹੋ ਗਏ।
ਇਹ ਤਾਂ ਹੁਣ ਕੁਛ ਚੱਲ ਪਸ਼ੂ ਵੀ ਆ, ਤੁਹਾਨੂੰ ਪਤਾ ਹੀ ਆ ਹੁਣ ਝਾੜਾਂ ਜਿਹੀਆਂ ਨੇ ਮਾਰ ਲਏ।
ਹਾਂ।
ਨਹੀਂ, ਇਹ ਗੱਲ ਨਹੀਂ ਵੀ ਇਹ ਬੱਕਰੀਆਂ ਦੁੱਧ ਨਹੀਂ ਦੇਣਗੀਆਂ ਇਹ।
ਅੱਛਾ, ਦੁੱਧ ਪੱਖੋਂ ਚੰਗੀਆਂ ਨੇ, ਹੈਂ?
ਹਾਂ ਜੀ, ਦੁੱਧ ਪੱਖੋਂ ਪੂਰੀਆਂ ਚੰਗੀਆਂ, ਤਾਂ ਹੀ ਇਹ ਖਹਿੜਾ ਨਹੀਂ ਛੱਡਦੇ।
ਠੀਕ ਹੈ, ਤਾਂ ਹੀ ਨਹੀਂ ਵੇਚਦੇ, ਹੈਂ?
ਨਹੀਂ ਜੀ, ਅਸੀਂ ਆਪਦੇ ਜਿਉਂਦੇ ਜਿਉਂਦੇ ਨਹੀਂ ਵੇਚਦੇ ਜੀ। ਮੁੰਡਾ ਵੀ ਨਹੀਂ ਵੇਚਦਾ।
ਅੱਛਾ।
ਹਾਂਜੀ।
ਵੀ ਜਿਉਂਦੇ ਜਿਉਂਦੇ ਨਹੀਂ ਵੇਚਦੇ?
ਨਹੀਂ, ਜਿਉਂਦੇ ਜਿਉਂਦੇ ਨਹੀਂ ਵੇਚਦੇ, ਮਗਰੋਂ ਕੋਈ ਵੇਚੀ।
ਇਹੀ ਜੱਟਾਂ ਦਾ ਕੰਮ ਦੀ ਰੱਬਾਂ ਦੇ ਹੀ ਇਹਨਾਂ ਦਾ ਕੰਮ ਆ। ਗੱਲ ਸੱਚ ਆ ਇਹ।
ਠੀਕ ਹੈ। ਮੇਮਣਾ ਮੂਮਣਾ ਵੀ ਨਹੀਂ ਦਿੰਦੇ?
ਨਹੀਂ, ਨਹੀਂ, ਮੇਮਣਾ ਹੁਣ ਦਿੰਦੇ ਨਹੀਂ।
<laughs> ਠੀਕ ਹੈ।
ਊਂ ਕਿਵੇਂ ਲਿਹਾਜ਼ ਵਾਲਾ ਕੋਈ ਲੈ ਗਿਆ, ਜਾਂ ਕੋਈ ਪਸ਼ੂ ਕੱਢਣੇ ਨੇ ਹੱਥ ਨਾਲ, ਉਹ ਅਸੀਂ ਕੱਢ ਦਿੰਦੇ ਹਾਂ।
ਉਹ ਕੱਢ
ਅਸੀਂ ਹੱਥ ਨਾਲ ਨਹੀਂ ਦਿੰਦੇ।
ਉਹ ਨਹੀਂ ਦਿੰਦੇ ਵੀ ਐਂ ਆਪਾਂ
ਕੋਈ ਆਪਦਾ ਬੰਦਾ ਧੱਕਾ ਕਰੇ, ਦੇ ਵੀ ਦੇ।
ਕੋਈ ਆਪਦਾ।
ਠੀਕ ਹੈ। ਤੇ ਆਪਦਾ ਬੰਦਾ ਧੱਕਾ ਫਿਰ ਇੱਕ ਅੱਧੀ ਦਿੱਤੀ ਜਾਂਦੀ ਹੈ ਨਾ, ਫਿਰ ਉਹ ਜਿਹਾ ਮੂੰਹ ਮੱਥੇ ਲੱਗਦਾ ਬੰਦਾ।
ਆਪਦਾ ਬੰਦਾ ਕੋਈ ਧੱਕਾ ਕਰੇ।
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਸਾਨੂੰ ਆਹ ਬੱਕਰੀਆਂ ਦਿਖਾਈਆਂ।
ਧੰਨਵਾਦ ਤੁਹਾਡਾ ਵੀ।